ਹਾਲ ਚਾਲ ਨੇ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਦੁਆ ਕਰਦਾ ਸਾਰੇ ਵਧੀਆ ਹੋਵੋਗੇ ਜਮਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਲਓ ਆਪਾਂ ਥੋੜ੍ਹਾ ਜਿਹਾ ਗਾਣਾ ਸੁਣਾਈਏ ਤੁਹਾਨੂੰ ਇੱਕ ਹੋਰ ਅੱਜ। ਇੱਕ ਗਾਣਾ ਸੁਣਾਈਏ ਤੁਹਾਨੂੰ ਹੋਰ। ਲਾਈਟ ਹੀ ਚਲੇ ਗਈ ਯਾਰ, ਗਾਣੇ ਦੇ ਨਾਂ ਤੇ ਲਾਈਟ ਚਲੇ ਗਈ, ਦੇਖ ਲਓ ਹਨਾ। ਚਲੋ ਫਿਰ ਵੀ ਆਪਾਂ ਸੁਣਾਉਂਦੇ ਹਾਂ, ਚਮਕੀਲੇ ਦਾ ਗਾਣਾ ਸੁਣਾਉਂਦੇ ਹਾਂ ਪਹਿਲਾ ਲਲਕਾਰੇ ਨਾਲ, ਮੈਂ ਡਰ ਗਈ ਹੈਂ। ਆਪਾਂ ਬੰਦੇ ਬੰਦੇ ਵਾਲੇ ਸੁਣਾਉਣੇ ਆ, ਆਪਾਂ ਤੀਵੀਂ ਵਾਲਾ ਨਹੀਂ ਗਾਉਣਾ, ਠੀਕ ਆ। ਹੋ ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ ਨੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਹੋ ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ ਨੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਹੋਏ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਹਾਏ ਦੇਖ ਲੈ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਹੋ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਨਿਸ਼ਾਨਣੀ 'ਚ ਦੇਖ ਲੈ ਸਰੀਰ ਛਣਦਾ। ਹਾਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਦਾ, ਨਿਸ਼ਾਨਣੀ 'ਚ ਦੇਖ ਲੈ ਸਰੀਰ ਛਣਦਾ। ਆ ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਹਾਏ ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ। ਰੋਗ ਡੋਡਿਆਂ ਦਾ ਭੈੜਾ ਆਪਾਂ ਲਾ ਲਿਆ ਨੀ ਭੈੜੇ ਨਸ਼ਿਆਂ ਨੇ। ਹਾਏ ਗੁੰਦਲ ਸਰੀਰ ਸਾਰਾ ਖਾ ਲਿਆ ਨੀ ਭੈੜੇ ਨਸ਼ਿਆਂ ਨੇ। ਓ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ ਨੀ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ ਨੀ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਹਾਏ ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ। ਜਿੱਤੀ ਪਿਆਰ ਦੀ ਹਰੇ ਨਾ ਬਾਜੀ ਨੀ ਚਿੱਤ ਕਰਦੇ, ਹਾਏ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ। ਹਾਂਜੀ, ਦੱਸਿਓ ਜਰੂਰ, ਆਪਾਂ ਹੋਰ ਘੈਂਟ ਘੈਂਟ ਗਾਣੇ ਲੈ ਕੇ ਆਵਾਂਗੇ ਤੁਹਾਡੇ ਖਾਤਰ। ਪਰ ਦੱਸਦੇ ਰਿਹਾ ਕਰੋ ਯਾਰ ਨਾਲ ਨਾਲ ਹਨਾ ਵੀ ਵਧੀਆ ਗਾਈ, ਵਧੀਆ ਆਵਾਜ਼ ਵਧੀਆ ਆਉਂਦੀ ਆ, ਉਹ ਫਟੀ ਫੁਟੀ ਆਉਂਦੀ ਆ। ਠੀਕ ਆ, ਦੱਸਿਆ ਕਰੋ ਮੇਰਾ ਬਾਈ।